ਮਰਨ ਵਾਲੀ ਪਰਮਜੀਤ ਕੌਰ ਦਾ ਲੜਕਾ ਲੈ ਗਿਆ ਸੀ ਘਰੋਂ ਤੇ ਉਹਨਾਂ ਨੇ ਵਿਆਹ ਕਰਾ ਲਿਆ ਸੀ। ਇਸ ਰੰਜਿਸ਼ ਦੇ ਚੱਲਦਿਆਂ ਹੀ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਹਰਿਆਣਾ ਰੋਡ ਏਰੀਆ ਦੇ ਵਿੱਚ ਇੱਕ ਲੇਡੀ, ਜਿਸ ਦਾ ਨਾਮ ਪਰਮਜੀਤ ਕੌਰ ਸੀ, ਉਹਦਾ ਕਤਲ ਹੋਇਆ, ਜਿਸ ਤੇ ਮੁਕੱਦਮਾ ਨੰਬਰ 42 ਥਾਣਾ ਸਿਟੀ ਮੁਕਤਸਰ ਸਾਹਿਬ ਰਜਿਸਟਰ ਹੋਇਆ। ਸਾਡੇ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਵੱਖ-ਵੱਖ ਟੀਮਾਂ ਗਠਿਤ ਕਰਕੇ ਤੇ ਤਫਤੀਸ਼ ਆਰੰਭੀ ਗਈ, ਜਿਸ ਦੌਰਾਨ ਤਿੰਨ ਦੋਸ਼ੀ, ਜਿਨ੍ਹਾਂ ਦਾ ਨਾਮ ਨਿਹਾਲ ਸਿੰਘ ਪੁੱਤਰ ਕਪੂਰ ਸਿੰਘ, ਉਸ ਦੀ ਪਤਨੀ ਜਸਵੀਰ ਕੌਰ ਅਤੇ ਉਸ ਦਾ ਦੋਹਤਾ ਹੈਪੀ ਸਿੰਘ ਗ੍ਰਿਫਤਾਰ ਹੋਏ ਨੇ ਤੇ ਤਿੰਨ ਦੋਸ਼ੀ ਅਜੇ ਗ੍ਰਿਫਤਾਰ ਕਰਨੇ ਬਾਕੀ ਨੇ। ਇਸ ਮਰਡਰ ਦੀ ਵਜ੍ਹਾ ਰੰਜਿਸ਼ ਇਹ ਸੀ ਕਿ ਹੈਪੀ, ਜਿਸ ਦੀ ਕਿ ਭੈਣ ਨੂੰ ਮਰਨ ਵਾਲੀ ਪਰਮਜੀਤ ਕੌਰ ਦਾ ਲੜਕਾ ਲੈ ਗਿਆ ਸੀ ਘਰੋਂ ਤੇ ਉਹਨਾਂ ਨੇ ਵਿਆਹ ਕਰਾ ਲਿਆ ਸੀ। ਇਸ ਰੰਜਿਸ਼ ਦੇ ਚੱਲਦਿਆਂ ਹੀ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਟੋਟਲ 6 ਜਣੇ ਇਨਵੋਲਵ ਸੀ, ਜਿਨ੍ਹਾਂ ਚੋਂ 3 ਜਣੇ ਅਸੀਂ ਗ੍ਰਿਫਤਾਰ ਕਰ ਲਏ ਤੇ ਤਿੰਨਾਂ ਦੀ ਭਾਲ ਹਜੇ ਜਾਰੀ ਹੈ। ਹਥਿਆਰ ਹੁਣ ਅਸੀਂ ਰਿਮਾਂਡ ਅੱਜ ਪੇਸ਼ ਕੀਤੇ ਆ ਕੋਰਟ ਵਿੱਚ, ਰਿਮਾਂਡ ਲਵਾਂਗੇ ਤੇ ਫਿਰ ਹਥਿਆਰਾਂ ਦੀ ਰਿਕਵਰੀ ਹੋਣੀ। ਮਰਨ ਵਾਲੀ ਪਰਮਜੀਤ ਕੌਰ ਦਾ ਲੜਕਾ ਲੈ ਗਿਆ ਸੀ ਘਰੋਂ ਤੇ ਉਹਨਾਂ ਨੇ ਵਿਆਹ ਕਰਾ ਲਿਆ ਸੀ। ਇਸ ਰੰਜਿਸ਼ ਦੇ ਚੱਲਦਿਆਂ ਹੀ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਹਰਿਆਣਾ ਰੋਡ ਏਰੀਆ ਦੇ ਵਿੱਚ ਇੱਕ ਲੇਡੀ, ਜਿਸ ਦਾ ਨਾਮ ਪਰਮਜੀਤ ਕੌਰ ਸੀ, ਉਹਦਾ ਕਤਲ ਹੋਇਆ, ਜਿਸ ਤੇ ਮੁਕੱਦਮਾ ਨੰਬਰ 42 ਥਾਣਾ ਸਿਟੀ ਮੁਕਤਸਰ ਸਾਹਿਬ ਰਜਿਸਟਰ ਹੋਇਆ। ਸਾਡੇ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਸਿੰਘ ਮੀਨਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਵੱਖ-ਵੱਖ ਟੀਮਾਂ ਗਠਿਤ ਕਰਕੇ ਤੇ ਤਫਤੀਸ਼ ਆਰੰਭੀ ਗਈ, ਜਿਸ ਦੌਰਾਨ ਤਿੰਨ ਦੋਸ਼ੀ, ਜਿਨ੍ਹਾਂ ਦਾ ਨਾਮ ਨਿਹਾਲ ਸਿੰਘ ਪੁੱਤਰ ਕਪੂਰ ਸਿੰਘ, ਉਸ ਦੀ ਪਤਨੀ ਜਸਵੀਰ ਕੌਰ ਅਤੇ ਉਸ ਦਾ ਦੋਹਤਾ ਹੈਪੀ ਸਿੰਘ ਗ੍ਰਿਫਤਾਰ ਹੋਏ ਨੇ ਤੇ ਤਿੰਨ ਦੋਸ਼ੀ ਅਜੇ ਗ੍ਰਿਫਤਾਰ ਕਰਨੇ ਬਾਕੀ ਨੇ। ਇਸ ਮਰਡਰ ਦੀ ਵਜ੍ਹਾ ਰੰਜਿਸ਼ ਇਹ ਸੀ ਕਿ ਹੈਪੀ, ਜਿਸ ਦੀ ਕਿ ਭੈਣ ਨੂੰ ਮਰਨ ਵਾਲੀ ਪਰਮਜੀਤ ਕੌਰ ਦਾ ਲੜਕਾ ਲੈ ਗਿਆ ਸੀ ਘਰੋਂ ਤੇ ਉਹਨਾਂ ਨੇ ਵਿਆਹ ਕਰਾ ਲਿਆ ਸੀ। ਇਸ ਰੰਜਿਸ਼ ਦੇ ਚੱਲਦਿਆਂ ਹੀ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਟੋਟਲ 6 ਜਣੇ ਇਨਵੋਲਵ ਸੀ, ਜਿਨ੍ਹਾਂ ਚੋਂ 3 ਜਣੇ ਅਸੀਂ ਗ੍ਰਿਫਤਾਰ ਕਰ ਲਏ ਤੇ ਤਿੰਨਾਂ ਦੀ ਭਾਲ ਹਜੇ ਜਾਰੀ ਹੈ। ਹਥਿਆਰ ਹੁਣ ਅਸੀਂ ਰਿਮਾਂਡ ਅੱਜ ਪੇਸ਼ ਕੀਤੇ ਆ ਕੋਰਟ ਵਿੱਚ, ਰਿਮਾਂਡ ਲਵਾਂਗੇ ਤੇ ਫਿਰ ਹਥਿਆਰਾਂ ਦੀ ਰਿਕਵਰੀ ਹੋਣੀ।